ਪੰਜਾਬ, ਹਰਿਆਣਾ, ਰਾਜਸਥਾਨ ਤਿੰਨੇ ਸਟੇਟਾਂ ਦੇ ਵਿੱਚੋਂ ਜਾਂ ਤਾਂ ਇਹ ਆਪਣੇ ਕੋਲੋਂ ਮਿਲਦਾ ਜਾਂ ਕੁਛ ਕੁ ਪਰਸੈਂਟ ਜਿਹੜਾ ਜਿੱਥੇ ਬਣਦਾ ਉੱਥੋਂ ਮਿਲ ਜੂਗਾ।
ਠੀਕ ਹੈ ਠੀਕ ਹੈ ਜੀ। ਸਬਸਿਡੀ ਬਾਰੇ ਗੱਲਬਾਤ ਕਰੀਏ ਬਾਈ ਜੀ।
ਸਬਸਿਡੀ ਹੁਣ ਨਿਕਲੀ ਆ ਬਈ ਸੀਆਰਐਮ ਸਕੀਮ ਦੇ ਉੱਤੇ ਤੇ ਸਮੈਮ ਸਕੀਮ ਦੋਨਾਂ ਦੇ ਉੱਤੇ ਨਿਕਲੀ ਹੈਗੀ।
ਠੀਕ ਹੈ ਜੀ।
ਪੰਜਾਹ ਤੋਂ ਅੱਸੀ ਪਰਸੈਂਟ ਗਰੁੱਪ ਵਾਲੀਆਂ ਸਬਸਿਡੀਆਂ ਵੀ ਜਿਹੜੀਆਂ ਨਿਕਲੀਆਂ ਗੀਆਂ, ਤਾਂ ਜਿਹੜੀਆਂ ਸਿੰਗਲ ਫਾਈਲਾਂ ਵੀ ਨਿਕਲੀਆਂ।
ਠੀਕ ਹੈ ਜੀ।
ਗਰੁੱਪ ਦੇ ਵਿੱਚ ਸੀਐਚਸੀ ਕਹਿ ਦਿੰਦੇ ਆਪਾਂ, ਜਿਹੜੀਆਂ ਕੰਪਨੀਆਂ ਟੌਪ ਬ੍ਰਾਂਡਡ ਆ, ਟੌਪ ਉਹਨਾਂ ਦੇ ਇੰਪਲੀਮੈਂਟ ਪਾਸ ਨੇ, ਸਬਸਿਡੀ ਦੇ ਵਿੱਚ ਅਪਰੂਵਡ ਆ, ਆਪਾਂ ਉਹ ਇੰਪਲੀਮੈਂਟ ਹੀ ਮੰਗਾਉਣੇ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੁਹਾਨੂੰ ਸਾਰੇ ਕੁਆਲਿਟੀ ਵਾਲੇ ਇੱਥੋਂ ਮਿਲ ਜਾਣਗੇ।
ਠੀਕ ਹੈ ਬਾਈ ਜੀ।
ਜਿਵੇਂ ਆਪਣਾ ਸੁਪਰ ਸੀਡਰ ਵੀ ਪੂਰਾ ਵਧੀਆ ਕਾਮਯਾਬ ਚੱਲ ਰਿਹਾ, ਇਹ ਸਮਾਰਟ ਸੀਡਰ ਆ ਜਿਹੜਾ, ਇਹ ਵੀ ਪੂਰੀ ਵਧੀਆ ਜਿਹੜਾ ਮਾਰਕੀਟ ਦੇ ਵਿੱਚ ਲੀਡ ਕਰ ਰਿਹਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਪੂਰੀ ਵਧੀਆ ਕੁਆਲਿਟੀ, ਸਾਰਿਆਂ ਨਾਲੋਂ ਟੌਪ ਕੁਆਲਿਟੀ ਕੰਬੋਜ ਕੰਪਨੀ ਦੀ ਹੈਗੀ। ਜਾਂ ਤੁਹਾਡੀ ਵੀਡੀਓ ਦੇਖ ਕੇ ਆਵੇ ਤਾਂ ਉਹਨੂੰ ਇਹੋ ਜਿਹਾ ਡਿਸਕਾਊਂਟ ਦੇ ਦੇਂਗੇ, ਸੋ ਉਹਨਾਂ ਨੂੰ ਕਿਤੇ ਵੀ ਇਹੋ ਜਿਹਾ ਰੇਟ ਨਹੀਂ ਮਿਲਦਾ।
ਠੀਕ। ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਨੇ? ਅੱਜ ਪਹੁੰਚਾਂਗੇ ਪਿੰਡ ਨਰੂਆਣੇ ਦੇ ਵਿੱਚ ਹਰਮਨ ਇੰਟਰਪ੍ਰਾਈਜ਼ ਵਾਲਿਆਂ ਦੇ। ਇੱਥੇ ਬਾਈ ਤੁਹਾਨੂੰ ਇੱਕ ਸੱਤ ਦੇ ਥੱਲੇ ਬਾਈ ਜੀ ਹਰੇਕ ਐਪਲੀਮੈਂਟ ਮਿਲੂਗਾ ਤੇ ਬਾਕੀ ਬਾਈ ਹਰਮਨ ਨਾਲ ਆ ਗਏ ਆਪਣੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਕੀ ਗੱਲਬਾਤ ਹੈ, ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਠੀਕ ਹੋ ਬਾਈ ਜੀ?
ਵਧੀਆ ਵਧੀਆ ਬਾਈ ਜੀ।
ਠੀਕ ਆ ਬਾਈ ਜੀ। ਸਭ ਤੋਂ ਪਹਿਲਾਂ ਮੇਨ ਲੋਕੇਸ਼ਨ ਕੀ ਆ ਜਾਂਦੀ ਬਾਈ ਜੀ ਆਪਣੀ?
ਮੇਨ ਲੋਕੇਸ਼ਨ ਆਪਾਂ ਬਠਿੰਡੇ ਤੋਂ ਬਈ ਜਦੋਂ ਬਾਦਲ ਪਿੰਡ ਨੂੰ ਜਾਂਦੇ ਆ, ਬਾਦਲ ਰੋਡ ਦੇ ਉੱਤੇ ਪਹਿਲਾ ਪਿੰਡ ਆ ਨਰੂਆਣਾ। ਹਾਂਜੀ, ਤੇ
ਠੀਕ ਆ ਬਾਈ ਜੀ। ਜੇ ਕੰਮ ਦੀ ਗੱਲਬਾਤ ਕਰੀਏ ਬਾਈ ਜੀ, ਕਿੰਨਾ ਕੁ ਪੁਰਾਣਾ ਕੰਮ ਹੈਗਾ ਆਪਣਾ?
ਆਪਣਾ ਨੂੰ ਪੰਜ ਤੋਂ ਸੱਤ ਸਾਲ ਹੋ ਗਏ, ਪਲੱਸ ਹੀ ਹੋ ਗਏ ਨੇ ਬਈ ਕੰਮ ਦੇ, ਤੇ ਫੀਲਡ ਦੇ ਵਿੱਚ ਤੁਰੇ ਫਿਰਦੇ ਆ ਤੇ ਬਾਕੀ ਕੁਆਲਿਟੀ ਵਾਲੇ ਇੰਪਲੀਮੈਂਟ ਹੀ ਲੈ ਕੇ ਆਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਠੀਕ ਹੈ। ਇੱਥੋਂ ਬਾਈ ਜੀ ਜਿਹੜਾ ਵੀ ਐਪਲੀਮੈਂਟ ਲੈ ਕੇ ਜਾਓਗੇ, ਫੁੱਲ ਗਾਰੰਟੀ ਵਾਲਾ ਐਪਲੀਮੈਂਟ ਮਿਲੂਗਾ ਤੇ ਤਕਰੀਬਨ ਇਹਨਾਂ ਕੋਲੇ, ਬਾਈਆਂ ਕੋਲੇ ਇਹੋ ਜਿਹੇ ਐਪਲੀਮੈਂਟ ਵੀ ਹੈਗੇ ਨੇ ਜਿਹੜੇ ਕਿਤੋਂ ਨਹੀਂ ਮਿਲਦੇ ਹੈਗੇ, ਉਰੇ ਆ ਕੇ ਮਿਲਣਗੇ। ਜਿਹੜੇ ਕੰਪਨੀ ਦੇ ਵੀ ਬੰਦੇ ਨੇਗੇ, ਉਹ ਵੀ ਵੀਰ ਕਹਿ ਦੇਣਗੇ ਵੀ ਤੁਸੀਂ ਹਰਮਨ ਇੰਟਰਪ੍ਰਾਈਜ਼ ਵਾਲਿਆਂ ਕੋਲੇ ਜਾ ਕੇ ਲੈ ਲਓ। ਸਹੀ ਗੱਲ ਆ ਨਾ ਬਾਈ?
ਹਾਂਜੀ, ਜਮਾ ਸਹੀ ਗੱਲ ਆ ਬਾਈ ਜੀ, ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ।
ਠੀਕ ਆ ਬਾਈ ਜੀ। ਠੀਕ ਆ ਜੀ। ਤੇ ਸਬਸਿਡੀ ਬਾਰੇ ਗੱਲਬਾਤ ਕਰੀਏ ਬਾਈ ਜੀ।
ਸਬਸਿਡੀ ਹੁਣ ਨਿਕਲੀ ਆ ਬਈ ਸੀਆਰਐਮ ਸਕੀਮ ਦੇ ਉੱਤੇ ਤੇ ਸਮੈਮ ਸਕੀਮ ਦੋਨਾਂ ਦੇ ਉੱਤੇ ਨਿਕਲੀ ਹੈਗੀ।
ਠੀਕ ਹੈ ਜੀ।
ਪੰਜਾਹ ਤੋਂ ਅੱਸੀ ਪਰਸੈਂਟ ਗਰੁੱਪ ਵਾਲੀਆਂ ਸਬਸਿਡੀਆਂ ਵੀ ਜਿਹੜੀਆਂ ਨਿਕਲੀਆਂ ਗੀਆਂ, ਤਾਂ ਜਿਹੜੀਆਂ ਸਿੰਗਲ ਫਾਈਲਾਂ ਵੀ ਨਿਕਲੀਆਂ।
ਠੀਕ ਹੈ ਜੀ।
ਗਰੁੱਪ ਦੇ ਵਿੱਚ ਸੀਐਚਸੀ ਕਹਿ ਦਿੰਦੇ ਆਪਾਂ, ਉਹ ਅੱਸੀ ਪਰਸੈਂਟ ਦੇ ਵਿੱਚ ਵੀ ਨਿਕਲੀਆਂ ਤੇ ਪੰਜਾਹ ਪਰਸੈਂਟ ਵਾਲੀਆਂ ਫਾਈਲਾਂ ਵੀ ਨਿਕਲੀਆਂ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਐਪਲੀਮੈਂਟਾਂ ਦੀ ਗੱਲਬਾਤ ਕਰੀਏ ਬਾਈ ਜੀ, ਕਿਹੜੇ ਕਿਹੜੇ ਕੰਪਨੀ ਦੇ ਆਪਣੇ ਕੋਲੇ ਐਪਲੀਮੈਂਟ ਖੜੇ ਨੇ ਇਸ ਵਕਤ?
ਇੰਪਲੀਮੈਂਟ
ਬਾਕੀ ਨਿਗਾਹ ਮਰਵਾ ਦੇ ਬਈ, ਇੱਕ ਸੱਤ ਥੱਲੇ ਐਪਲੀਮੈਂਟ ਪੂਰੇ ਨਹੀਂ ਹੁੰਦੇ ਜਿਵੇਂ ਕਹ ਦਈਏ ਵੀ।
ਸਾਰੇ ਬਈ ਮੰਨ ਕੇ ਚੱਲੋ ਵੀ ਆਪਣੇ ਕੋਲੇ ਐ ਨਹੀਂ ਹੈਗਾ ਵੀ ਆਪਾਂ ਉਹੀ ਕੰਪਨੀਆਂ ਆਈਆਂ ਇਕੱਠੀਆਂ ਕਰੀਆਂ ਹੋਊਗਾਂ।
ਠੀਕ ਹੈ ਜੀ।
ਜਿਹੜੀਆਂ ਕੰਪਨੀਆਂ ਟੌਪ ਬ੍ਰਾਂਡਡ ਆ, ਟੌਪ ਉਹਨਾਂ ਦੇ ਇੰਪਲੀਮੈਂਟ ਪਾਸ ਨੇ, ਸਬਸਿਡੀ ਦੇ ਵਿੱਚ ਅਪਰੂਵਡ ਆ, ਆਪਾਂ ਉਹ ਇੰਪਲੀਮੈਂਟ ਹੀ ਮੰਗਾਉਣੇ ਆਪਣੇ ਕੋਲੇ।
ਠੀਕ ਹੈ ਜੀ।
ਉਹ ਤੁਹਾਨੂੰ ਸਾਰੇ ਕੁਆਲਿਟੀ ਵਾਲੇ ਇੱਥੋਂ ਮਿਲ ਜਾਣਗੇ।
ਠੀਕ ਹੈ ਬਾਈ ਜੀ। ਠੀਕ ਹੈ। ਇੱਕ ਜਸਪ੍ਰੀਤ ਆਹ ਚੈੱਕ ਕਰਵਾ ਦੇ। ਆਪਾਂ ਬਹੁਤ ਕਿਤੇ ਵੀਡੀਓ ਬਣਾਈ ਆ ਬਈ ਐਪਲੀਮੈਂਟਾਂ ਦੀ, ਪਰ ਆਹ ਐਪਲੀਮੈਂਟ ਕਿਤੇ ਵੀ ਨਹੀਂ ਦੇਖਿਆ ਨਾ ਬਈ।
ਇਹ ਤਾਂ ਬਈ ਇਹ ਕਿਤੇ ਨਹੀਂ ਮਿਲਦਾ ਤੁਹਾਨੂੰ।
ਠੀਕ ਹੈ ਜੀ।
ਇਹ ਕੰਬੋਜ ਦਾ ਸਮਾਰਟ ਸੀਡਰ ਆਪਾਂ ਕਹਿ ਦਿੰਦੇ ਹਾਂ, ਆਪਣੇ ਕੋਲੇ ਹੈਪੀ ਸੀਡਰ ਤੇ ਸਮਾਰਟ ਸੀਡਰ ਤੇ ਪੂਰਾ ਮਤਲਬ ਵੀ ਆਪਣੇ ਕੋਲੇ ਪੰਜਾਬ ਦੇ ਵਿੱਚ ਇਹ ਅਵੇਲੇਬਲ ਆ।
ਠੀਕ ਹੈ ਜੀ। ਠੀਕ
ਨਵੀਂ ਤਕਨੀਕ ਦੇ ਨਾਲ ਬਣਿਆ। ਪਹਿਲਾਂ ਜਿਵੇਂ ਆਪਣਾ ਸੁਪਰ ਸੀਡਰ ਵੀ ਪੂਰਾ ਵਧੀਆ ਕਾਮਯਾਬ ਚੱਲ ਰਿਹਾ, ਇਹ ਸਮਾਰਟ ਸੀਡਰ ਆ ਜਿਹੜਾ, ਇਹ ਵੀ ਪੂਰੀ ਵਧੀਆ ਜਿਹੜਾ ਮਾਰਕੀਟ ਦੇ ਵਿੱਚ ਲੀਡ ਕਰ ਰਿਹਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਪੂਰੀ ਵਧੀਆ ਕੁਆਲਿਟੀ, ਸਾਰਿਆਂ ਨਾਲੋਂ ਟੌਪ ਕੁਆਲਿਟੀ ਕੰਬੋਜ ਕੰਪਨੀ ਦੀ ਹੈਗੀ।
ਠੀਕ ਹੈ ਬਾਈ ਜੀ।
ਹਾਂ, ਗੇਅਰ ਬਾਕਸ ਹੈਵੀ ਲੱਗਿਆ ਹੋਇਆ ਬਈ, ਸਾਈਡ ਗੇਅਰ ਬਾਕਸ ਆਪਣੇ ਜਮਾ ਸੁਪਰ ਸੀਡਰਾਂ ਵਾਲਾ ਕੰਮ ਹੀ ਆ ਵੀ ਜਿੰਨੀ ਹੈਵੀ ਕੁਆਲਿਟੀ ਆਪਣੇ ਸੁਪਰ ਸੀਡਰਾਂ ਦੇ ਹੁੰਦੀ ਆ, ਉਨੀ ਇਹਦੇ ਆ।
ਗੇਅਰ ਬਾਕਸ ਦੀ ਗੱਲਬਾਤ ਕਰੀਏ ਬਾਈ ਜੀ ਇਹਦੇ। ਠੀਕ ਹੈ ਜੀ।
ਬਾਕੀ ਇਹਦੀ ਬਈ ਤਕਨੀਕ ਦਾ ਬੜਾ ਫਰਕ ਹੈਗਾ, ਕੁਆਲਿਟੀ ਦਾ ਬੜਾ ਫਰਕ ਹੈਗਾ, ਕਿਉਂਕਿ ਸਮਾਰਟ ਸੀਡਰ ਬਣਾਏ ਦੋ ਚਾਰ ਕੰਪਨੀਆਂ ਨੇ ਹੋਰ ਵੀ ਸੀ, ਬਟ ਕੰਬੋਜ ਮਤਲਬ ਪਾਸ ਹੀ ਕੰਬੋਜ ਕੰਪਨੀ ਦਾ ਇਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਪਰ ਫੇਲ ਹੋ ਫੇਲ ਹੋ ਗਏ ਥੋੜੀ ਪਾਸ। ਠੀਕ ਹੈ ਬਾਈ ਜੀ।
ਹਾਂਜੀ, ਇਹ ਆਪਣੇ ਕੋਲੋਂ ਮਿਲ ਜੂਗਾ ਬਠਿੰਡੇ ਤੇ ਆਪਣੀ ਡੀਲਰਸ਼ਿਪ ਤੇ ਜਦੋਂ ਮਰਜ਼ੀ ਕੰਟੈਕਟ ਕਰਕੇ ਜਦੋਂ ਮਰਜ਼ੀ ਬੁਕਿੰਗ ਕਰਵਾ ਸਕਦੇ ਇਹਦੀ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਕਿੰਨੇ ਫੁੱਟੇ ਚ ਆ ਜਾਂਦਾ ਬਾਈ ਜੀ ਇਹ?
ਇਹਦੇ ਇਹ ਮੇਨ ਇਹ ਚੱਲਦਾ ਅੱਠ ਫੁੱਟ ਬਾਰਾਂ ਟਾਈਨਾਂ ਦੇ ਵਿੱਚ, ਤੇ ਨੌ ਵੀ ਮਿਲ ਜੂਗਾ, ਸੱਤ ਵੀ ਮਿਲ ਜੂਗਾ।
ਠੀਕ ਹੈ ਜੀ।
ਤੇ ਇਹਦੇ ਉੱਤੇ ਸਬਸਿਡੀ ਵੀ ਹੈਗੀ ਆ, ਨੱਬੇ ਹਜ਼ਾਰ ਰੁਪਏ ਇਹਦੇ ਉੱਤੇ ਸਬਸਿਡੀ ਆ, ਨੱਬੇ ਹਜ਼ਾਰ ਰੁਪਏ ਸਬਸਿਡੀ।
ਠੀਕ, ਨੱਬੇ ਹਜ਼ਾਰ ਰੁਪਇਆ। ਠੀਕ ਹੈ ਬਾਈ, ਜਿੰਨਾ ਵੀਰਾਂ ਦੀ ਸਬਸਿਡੀ ਨਿਕਲ ਚੁੱਕੀ ਹੈ ਤੇ ਇੱਥੇ ਆ ਕੇ ਤੁਸੀਂ ਆਪਣਾ ਐਪਲੀਮੈਂਟ ਬੁੱਕ ਕਰਵਾਓ ਤੇ ਲਿਜਾਓ। ਤੇ ਕਿੰਨੇ ਪਲੇਟਾਂ ਚ ਆ ਜਾਂਦਾ ਬਾਈ ਜੀ ਇਹ?
ਬਲੇਟ ਇਹਦੇ ਸ਼ੁਰੂਆਂ ਹੁੰਦੀਆਂ ਬਾਈ ਜੀ, ਮੰਨ ਕੇ ਚੱਲੋ ਸੁਪਰ ਸੀਡਰ ਵਾਲਾ ਮਤਲਬ ਐਜ਼ it is ਐਂ ਲਾ ਲਓ ਵੀ ਰੋਟਾਵੇਟਰ ਵਾਲਾ ਕੰਮ ਹੀ ਹੈ ਇਹਦਾ।
ਠੀਕ ਹੈ ਜੀ।
ਹਾਂ, ਜੇ ਆਪਾਂ ਬਾਅਦ ਚ ਰੋਟਾਵੇਟਰ ਦਾ ਵੀ ਕੰਮ ਲੈਣਾ ਤਾਂ ਉਹ ਚੀਜ਼ ਵੀ ਇਹ ਤੋਂ ਲੈ ਸਕਦੇ ਆ।
ਰੂਟਾਵੇਟਰ ਵਾਲਾ ਕੰਮ ਹੀ ਹੈ। ਠੀਕ ਹੈ ਜੀ।
ਇਹਦੇ ਸ਼ੁਰੂਆਂ ਚੇਂਜ ਕਰਨੀਆਂ ਪੈਣਗੀਆਂ, ਉੱਤੋਂ ਲਾ ਕੇ ਆਹ ਇਹਦਾ ਰੋਟਾਵੇਟਰ ਵੀ ਪੂਰਾ ਵਧੀਆ ਬਣਦਾ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਤੇ ਪਿਸਤੌਲ ਆ ਜਾਂਦੇ ਨੇ ਬਾਈ ਜੀ ਇਹਦੇ?
ਪਿਸਤੌਲ ਪੂਰੀ ਹੈਵੀ ਕੰਪਨੀ ਦੇ ਰੈਤ ਦੀ ਆਪਣੇ ਪੰਜਾਬ ਦੇ ਵਿੱਚ ਚੱਲਦੇ ਆ ਤੇ ਰੈਤ ਕੰਪਨੀ ਦੇ ਹੀ ਲਾਉਂਦੇ ਆ, ਕਿਉਂਕਿ ਤੁਹਾਨੂੰ ਆਪਾਂ ਇਹ ਗੱਲ ਪਹਿਲਾਂ ਹੀ ਦੱਸਤੀ ਵੀ ਜਿਹੜੀ ਵੀ ਚੀਜ਼ ਲੱਗੀ ਆ ਸਾਰੀ ਕੁਆਲਿਟੀ ਵਾਲੀ ਲੱਗੀ ਹੋਈ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਕੁਆਲਿਟੀ ਵਾਲੀ ਚੀਜ਼ ਲੱਗੀ ਹੋਈ ਹੈਗੀ।
ਹਾਂ, ਮੇਨ ਚੀਜ਼ ਆਪਣਾ ਫੋਕਸ ਕੁਆਲਿਟੀ ਤੇ ਆ।
ਠੀਕ ਹੈ।
ਇੰਪਲੀਮੈਂਟ ਮਤਲਬ ਖਰੀਦਣ ਬਹੁਤ ਲੈ ਸਕਦੇ ਆ ਆਪਾਂ, ਪਰ ਮੇਨ ਚੀਜ਼
ਠੀਕ ਹੈ ਜੀ। ਕਹਿਣਾ ਦੇ ਹੁੰਦੇ ਨੇ ਨਾ, ਇੱਕ ਲੋਹਾ ਬਈ ਪੰਜਾਹ ਰੁਪਏ ਕਿਲੋ ਵੀ ਮਿਲ ਜਾਂਦਾ ਗਾ, ਇੱਕ ਲੋਹਾ ਸੌ ਰੁਪਏ ਕਿਲੋ ਵੀ ਮਿਲ ਜਾਂਦਾ ਨਾ ਬਾਈ ਜੀ।
ਹਾਂ, ਸੌ ਰੁਪਏ ਹਾਂ ਮਿਲ ਜਾਂਦਾ ਜੀ।
ਠੀਕ ਹੈ ਬਾਈ ਜੀ। ਰੇਟ ਬਾਈ ਹਰੇਕ ਚੀਜ਼ ਦਾ ਤੁਹਾਨੂੰ ਮੌਕੇ ਤੇ ਮਿਲ ਜੂਗਾ ਬਾਈ ਜੀ।
ਹਾਂਜੀ,
ਤੇ ਅੱਗੇ ਬਾਈ ਐਗਰੀ ਆਉਂਦਾ ਆ ਗਿਆ ਬਾਈ ਜੀ।
ਐਗਰੀ ਜ਼ੋਨ ਦਾ ਸੁਪਰ ਸੀਡਰ ਬਾਈ ਜੀ ਅੱਜ ਪੰਜਾਬ ਦੇ ਵਿੱਚ ਤੀਜੇ ਸਾਲ ਹੋ ਗਿਆ, ਤੀਜਾ ਸਾਲ ਤਾਂ ਨੰਬਰ ਇੱਕ ਲੀਡ ਦੇ ਉੱਤੇ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਉਹ ਕਿਉਂ ਚੱਲ ਰਿਹਾ?
ਠੀਕ ਹੈ ਬਾਈ ਜੀ।
ਸਿਰਫ ਔਰ ਸਿਰਫ ਕੁਆਲਿਟੀ ਦਾ ਕਰਕੇ, ਕੁਆਲਿਟੀ ਸਰਵਿਸ ਮੇਨ।
ਕੁਆਲਿਟੀ ਕਰਕੇ।
ਬਾਕੀ ਆ ਗੇਅਰ ਤੁਸੀਂ ਦੇਖ ਸਕਦੇ ਹੋ, ਬਰਮ ਗੇਅਰ ਕਹਿੰਦੇ ਇਹਨੂੰ, ਇਹ ਪੂਰਾ ਹੈਵੀ ਲਾਇਆ ਹੋਇਆ।
ਠੀਕ ਹੈ ਜੀ।
ਇਹਦੀ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਸਾਲ ਦੀ ਵਾਰੰਟੀ ਕਰਤੀ ਬਈ, ਪਹਿਲਾਂ ਦੋ ਸਾਲ ਦੀ ਸੀ।
ਠੀਕ ਹੈ ਜੀ।
ਵੀ ਇੰਨਾ ਕੁ ਭਰੋਸਾ ਹੈਗਾ ਆਪਾਂ ਨੂੰ ਕੰਪਨੀ ਤੇ ਵੀ ਕੋਈ ਇੰਪਲੀਮੈਂਟ ਦੇ ਵਿੱਚ ਇੰਨੀ ਦਿੱਕਤ ਨਹੀਂ ਆਉਂਦੀ, ਤਾਂ ਹੀ ਤਿੰਨ ਸਾਲ ਦੀ ਵਾਰੰਟੀ ਦਿੰਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕਹਿ ਲਿਆ ਨਾ ਬਈ ਐਗਰੀ ਜ਼ੋਨ ਵਾਲੇ ਨੇ ਪਹਿਲੀ ਤੱਕ ਪਾਤੀ ਹੈ ਨਾ ਬਈ, ਚੀਜ਼ ਚੀਜ਼ ਬਦਲਾਉਣ ਦੀ ਤੁਹਾਨੂੰ ਲੋੜ ਪੈਂਦੀ ਨਹੀਂ ਹੈਗੀ।
ਪਹਿਲਾਂ ਹੀ ਤੱਕ ਪਾਤੇ ਪੈਂਦੀ ਨਹੀਂ ਹੈਗੀ ਬਈ।
ਠੀਕ ਹੈ ਬਾਈ ਜੀ। ਤੇ ਇਹ ਕਿੰਨੇ ਫੁੱਟੇ ਚ ਆ ਗਿਆ ਬਾਈ ਜੀ?
ਇਹ ਬਈ ਆਪਣੇ ਕੋਲੇ ਸੱਤ ਫੁੱਟ, ਅੱਠ ਫੁੱਟ, ਨੌ ਫੁੱਟ, ਦਸ ਫੁੱਟ ਤੱਕ ਅਵੇਲੇਬਲ ਆ।
ਠੀਕ ਹੈ ਜੀ।
ਇਹ ਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਸਬਸਿਡੀ ਆਪਣੀ ਸਿੰਗਲ ਫਾਈਲ ਦੇ ਵਿੱਚ, ਜਿਹਦੇ ਕਿਸੇ ਕਿਸਾਨ ਭਰਾ ਦੀ ਨਿਕਲਦੀ ਆ ਤਾਂ ਉਹ ਆਪਣੇ ਕੋਲੋਂ ਬੁਕਿੰਗ ਕਰਵਾ ਕੇ ਬਿੱਲ ਜਦੋਂ ਮਰਜ਼ੀ ਕਟਾ ਸਕਦਾ, ਆਪਣੇ ਕੋਲੇ ਸਟਾਕ ਅਵੇਲੇਬਲ ਹੀ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ,
ਫੁੱਟਾਂ ਦੇ ਹਿਸਾਬ ਨਾਲ ਅਲੱਗ-ਅਲੱਗ ਸਬਸਿਡੀ ਹੈ ਬਾਈ ਜੀ?
ਨਹੀਂ ਨਹੀਂ, ਫੁੱਟ ਇੱਕ ਲੱਖ ਵੀਹ ਹਜ਼ਾਰ ਹੀ ਆਉਣਾ, ਚਾਹੇ ਸੱਤ ਫੁੱਟ ਲੈ ਲਓ, ਚਾਹੇ ਅੱਠ ਫੁੱਟ ਲੈ ਲਓ, ਚਾਹੇ ਨੌ ਲੈ ਲਓ, ਕਿਸੇ ਕੰਪਨੀ ਦਾ ਲੈ ਲਓ, ਇਹ ਤੇ ਇੱਕ ਲੱਖ ਵੀਹ ਹਜ਼ਾਰ ਸਬਸਿਡੀ ਹੀ ਆਊ।
ਇੱਕ ਲੱਖ ਵੀਹ ਹਜ਼ਾਰ ਹੀ ਆਉਣਾ ਗਾ। ਠੀਕ ਠੀਕ ਹੈ ਜੀ।
ਜੇ ਆਪਣਾ ਗਰੁੱਪ ਦੇ ਵਿੱਚ ਨਿਕਲਦਾ ਉਹ ਤੇ ਇੱਕ ਲੱਖ ਨੱਬੇ ਹਜ਼ਾਰ ਪਲੱਸ ਹੁੰਦੀ ਹੈ ਥੋੜੀ ਜੀ, ਮਤਲਬ ਅੱਸੀ ਪਰਸੈਂਟ ਵਾਲੇ ਦੇ, ਤੇ ਉਹ ਤੇ ਥੋੜੀ ਜਿਹੀ ਵੱਧ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ, ਬਾਕੀ ਆਪਣੇ ਕੋਲੇ ਬਈ ਸਰਬਨ ਸਿੰਘ ਤੇ ਭੂਰ ਸਿੰਘ ਸੰਗਰੀਆ ਦੇ ਹਲ ਮਿਲ ਜਾਣਗੇ, ਪਲਾਉ ਹਲ।
ਤੇ ਠੀਕ ਹੈ ਜੀ।
ਕੋਈ ਵੀ ਇੰਪਲੀਮੈਂਟ ਇਹਨਾਂ ਦਾ ਲੈਣਾ ਆਪਣੇ ਕੋਲੋਂ ਮਿਲ ਜੂ। ਤੇ ਇਹ ਵੀ ਪੂਰੀ ਜਿਹੜੇ ਗੱਲ ਕਰਗੇ ਤਾਂ ਸੰਗਰੀਏ ਦੇ ਵਿੱਚ ਕੁਆਲਿਟੀ ਦੇ ਨਾਮ ਨਾਲ ਜਾਣੇ ਜਾਂਦੇ ਨੇ ਪਲਾਉ ਹਲ।
ਠੀਕ ਹੈ।
ਇਹ ਤੇ ਵੀ ਇਕਾਨਵੇਂ ਹਜ਼ਾਰ ਰੁਪਏ ਸਬਸਿਡੀ ਆ ਪੰਜਾਹ ਪਰਸੈਂਟ ਵਾਲੀ ਸਕੀਮ ਦੇ ਵਿੱਚ।
ਠੀਕ ਹੈ ਜੀ।
ਹਾਂ, ਇਹ ਵੀ
ਮਤਲਬ ਜਿਹਨੇ ਬਈ ਇਹ ਚਲਾ ਕੇ ਦੇਖ ਲੇ ਹਨਾ, ਉਹ ਇਹੀ ਲੈ ਕੇ ਜਾਊਗਾ।
ਬਾਕੀ ਇਹੀ ਲੈ ਕੇ ਜਾਊ। ਬਾਕੀ ਮਤਲਬ ਫਰਕ ਹੈਗਾ ਤੁਹਾਨੂੰ ਫੀਲਡ ਦੇ ਵਿੱਚ ਆਪ ਹੀ ਜਦੋਂ ਬਾਣ ਤੁਸੀਂ ਬੀਜੋਗੇ, ਉਹ ਤੇ ਫਸਲ ਉੱਗਰੂਗੀ, ਫੇਰ ਪਤਾ ਲੱਗੂ ਇਹਦੀ ਕੁਆਲਿਟੀ ਬਾਰੇ ਵੀ ਬਾਕੀ ਇੱਕ ਆਪਾਂ ਚੰਗੀ ਚੀਜ਼ ਲੈ ਕੇ ਆਏ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਕੁਆਲਿਟੀ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਮਟੀਰੀਅਲ ਦੱਸ ਦਿੰਦਾ ਜੀ।
ਠੀਕ ਹੈ।
ਹਾਂਜੀ,
ਠੀਕ ਹੈ ਬਾਈ ਜੀ। ਤੇ ਬਾਕੀ ਚੈੱਕ ਕਰ ਸਕਦੇ ਹੋਗੇ।
ਰੋਟਾਵੇਟਰ ਵਗੈਰਾ
ਤੇ ਅਹ, ਤਕਰੀਬਨ ਬਾਈ ਜੇ weight ਵਗੈਰਾ ਦੀ ਗੱਲ ਕਰੀਏ ਬਾਈ ਜੀ, ਪੂਰਾ ਹੈਵੀ ਹੋਊਗਾ।
ਪੂਰਾ ਹੈਵੀ ਬਾਈ ਜੀ, ਸੱਤ ਕੁਆਟਲ ਤੋਂ ਪਲੱਸ ਵਜਨ ਹੈ ਇਹਦਾ। ਹਾਂਜੀ,
ਠੀਕ ਆ ਬਾਈ ਜੀ। ਤੇ ਅਗਲਾ ਵੀਰਬੱਲਾ ਦਾ ਆ ਗਿਆ ਨਾ ਬਾਈ ਜੀ ਰੋਟਾਵੇਟਰ।
ਰੋਟਾਵੇਟਰ ਬਾਈ ਆਪਣੇ ਕੋਲੋਂ ਬਹੁਤ ਵਧੀਆ ਮਿਲ ਜਾਂਦੇ ਆ। ਵੀ ਕੁਆਲਿਟੀ ਪੱਖੋਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਉੱਤੋਂ ਦਾ ਮੰਨ ਕੇ ਚੱਲੋ ਹਰ ਇੱਕ ਸ਼ੇਪ ਇੱਕੋ ਜਿਹੀ ਬਣਾ ਦਿੰਦਾ, ਬਟ ਇਹਦੇ ਅੰਦਰ ਜਿਹੜਾ ਮਟੀਰੀਅਲ ਪਾਇਆ ਹੋਇਆ ਉਹ ਵਧੀਆ ਹੈਵੀ ਪਾਇਆ ਹੋਇਆ ਕੰਪਨੀ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਚੀਜ਼ ਦੇ ਵਿੱਚ ਜਿਹੜੀ ਮਤਲਬ ਕਿਰਸ ਨਹੀਂ ਕਰੀ ਹੋਈ ਅੰਦਰ।
ਠੀਕ ਠੀਕ ਹੈ ਜੀ। ਇੱਕ ਗੱਲ ਹੋਰ ਆ ਬਾਈ, ਜਿੰਨੇ ਅ, ਤੁਸੀਂ ਐਪਲੀਮੈਂਟ ਦਿਖਾ ਰਹੇ ਆਂਗੇ, ਠੀਕ ਆ ਬਾਈ ਜੀ, ਹਰੇਕ ਬ੍ਰਾਂਡ ਕੰਪਨੀ ਦੇ ਮਿਲੂਗਾ।
ਬ੍ਰਾਂਡ ਦਾ ਹੀ ਮਿਲੂਗਾ ਬਾਈ, ਇੱਕ ਚੰਗੀ ਕੁਆਲਿਟੀ ਦਾ ਮਿਲੂ, ਇੱਕ ਵਾਜਬ ਜਿਹੇ ਰੇਟ ਤੇ ਮਿਲੂਗਾ।
ਠੀਕ ਹੈ। ਠੀਕ ਹੈ ਬਾਈ ਜੀ। ਤੇ ਅੱਗੇ ਇਹ ਆ ਗਏ ਬਾਈ ਜੀ।
ਇਹ ਚੀਜ਼ ਤਾਂ ਆ ਗਈ ਬਾਹਰ ਦੀ ਆਪਣੀ ਜਰਮਨੀ ਦੀ ਕਲਾਸ ਕੰਪਨੀ ਦੀ ਸਿੰਗਲ ਰੋ ਫੋਰੇਜ ਹਾਰਵੈਸਟਰ।
ਠੀਕ ਹੈ। ਠੀਕ ਹੈ ਜੀ।
ਇਹਦਾ ਵੀ ਜੇ ਆਪਾਂ ਮਟੀਰੀਅਲ ਦੀ ਗੱਲ ਕਰੀਏ, ਪੇਂਟ ਦੀ ਗੱਲ ਕਰੀਏ, ਹਰ ਇੱਕ ਪੁਰਜੇ ਦੀ ਗੱਲ ਕਰੀਏ ਤਾਂ ਇਹਦੇ ਨਾਲ ਦੀ ਕੁਆਲਿਟੀ ਆਪਣੇ ਇੰਡੀਆ ਦੇ ਵਿੱਚ ਤਾਂ ਹੈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਬਾਹਰਲੀ ਚੀਜ਼ ਹੈਗੀ, ਫਰਕ ਤਾਂ ਹੁੰਦਾ ਹੀ ਆ।
ਠੀਕ, ਫਰਕ ਤਾਂ ਹੁੰਦਾ ਹੀ ਆ।
ਤਾਂ ਇਹ ਇਹਦੇ ਉੱਤੇ ਵੀ ਤੁਹਾਨੂੰ ਬਈ ਐਡਾ ਵੱਡਾ ਡਿਸਕਾਊਂਟ ਮਿਲ ਜੂ ਵੀ ਪਿਛਲੇ ਸਾਲ ਨਾਲੋਂ ਪੂਰੀ, ਮਤਲਬ ਕਿ ਚਲੋ ਕੰਪਨੀ ਵੱਲੋਂ ਤਕੜੀ ਸਬਸਿਡੀ ਵਾਲਾ ਕੰਮ ਹੀ ਹੈ ਇਹਦੇ ਉੱਤੇ। ਹਾਂ, ਵੈਸੇ ਸਬਸਿਡੀ ਆਉਂਦੀ ਨਹੀਂ, ਬਟ ਇਹੋ ਜਿਹਾ ਡਿਸਕਾਊਂਟ ਮਿਲ ਜੂਗਾ।
ਸਬਸਿਡੀ ਵਾਲਾ ਕੰਮ ਹੀ ਹੈਗਾ।
ਕੋਈ ਕਿਸਾਨ ਭਰਾ ਆਪਾਂ ਨੂੰ ਫੋਨ ਕਰਕੇ ਬੁਕਿੰਗ ਕਰਵਾਵੇ, ਬਾਕੀ ਜਾਂ ਤੁਹਾਡੀ ਵੀਡੀਓ ਦੇਖ ਕੇ ਆਵੇ ਤਾਂ ਉਹਨੂੰ ਇਹੋ ਜਿਹਾ ਡਿਸਕਾਊਂਟ ਦੇ ਦੇਂਗੇ।
ਠੀਕ ਹੈ। ਠੀਕ
ਸੋ ਉਹਨਾਂ ਨੂੰ ਕਿਤੇ ਵੀ ਇਹੋ ਜਿਹਾ ਰੇਟ ਨਹੀਂ ਮਿਲਣਾ।
ਠੀਕ ਹੈ ਜੀ। ਜੇ ਗੱਲਬਾਤ ਕਰੀਏ ਬਾਈ ਜੀ ਚਾਲ ਚਲਾਵਾ ਇਹਦਾ ਉਹਨਾਂ ਨਾਲੋਂ ਕਿੰਨਾ ਕੁ ਫਰਕ ਹੈਗਾ ਬਾਈ ਜੀ?
ਜਿਹੜੀਆਂ ਆਮ ਆਪਣੇ ਇੰਡੀਆ ਦੇ ਵਿੱਚ ਚੱਲ ਰਹੀਆਂ ਬਈ, ਮੰਨ ਕੇ ਚੱਲੋ ਊਂ ਤਾਂ ਕਹਿੰਦੇ ਉੱਨੀ ਇੱਕੀ ਦਾ ਫਰਕ, ਇਹਦਾ ਤਾਂ ਬਈ ਉੱਨੀ ਉਹ ਉੱਨੀ ਆ ਤੇ ਇਹਦਾ ਪਤਾ ਹੀ ਇਹਦਾ ਬਾਹਲੀ ਦੂਰ ਦੀ ਚੀਜ਼ ਆ।
ਹਾਂਜੀ। ਠੀਕ ਹੈ ਜੀ। ਉੱਨੀ ਇੱਕੀ ਦਾ ਬਹੁਤ ਦੂਰ ਆ ਗਈ। ਠੀਕ ਹੈ ਜੀ।
ਇਹਦਾ ਸਾਰਿਆਂ ਨਾਲੋਂ ਮੇਨ ਚੀਜ਼ ਆ ਕਿ ਇਹ ਚੋਕ ਨਹੀਂ ਹੁੰਦੀ ਜਿਹੜੀ ਮਸ਼ੀਨ ਆਪਣੀ।
ਠੀਕ ਹੈ ਜੀ।
ਸਿੰਗਲ ਰੋ ਦੇ ਵਿੱਚ ਜੇ ਤੁਸੀਂ ਸੱਤ ਤੋਂ ਅੱਠ ਕਿੱਲੇ ਇਹਦੇ ਨਾਲ ਵੱਢੇ ਹੋਏ ਆ ਲੋਕਾਂ ਨੇ, ਇਦੋਂ ਮਤਲਬ ਉੱਤੇ ਵੀ ਵੱਢੇ ਹੋਏ ਆ, ਤਾਂ ਇੱਕ ਵੀ ਕਿੱਲੇ ਦੇ ਵਿੱਚ ਚੋਕ ਨਹੀਂ ਹੁੰਦੀ।
ਠੀਕ ਹੈ।
ਤੇ ਮੇਨ ਚੀਜ਼ ਇਹਦੀ, ਇਹ ਮਸ਼ੀਨ ਕਿਉਂ ਲੈਣ ਦਾ ਫਾਇਦਾ, ਇਹਦਾ ਜਿਹੜਾ ਚਾਰ ਆ ਮੇਨ, ਇਹਨੇ ਚਾਰ ਪਾਉਣਾ, ਉਹ ਪੂਰਾ ਗ੍ਰਾਈਂਡ ਕਰਦੀ ਹੈ, ਯਾਨੀ ਕਿ ਚੂਰਾ ਬਣਾ ਦਿੰਦੀ ਆ।
ਹਾਂਜੀ। ਠੀਕ ਹੈ ਜੀ।
ਮੱਝਾਂ ਫਿਰ ਉਹੀ ਖਾਂਦੀਆਂ ਬਈ ਆਪਣੇ ਪਸ਼ੂ ਆ ਜਿਹੜੇ, ਜਿਹੜਾ ਜਿਹੜਾ ਸਹੀ ਚਾਰ ਆ ਉਹ ਗ੍ਰਾਈਂਡ ਕਰਿਆ ਹੋਇਆ, ਵਿੱਚ ਦਾਣਾ ਗ੍ਰਾਈਂਡ, ਸਾਰਾ ਬਰੀਕ ਚਾਰ ਉਹ ਇਹੀ ਬਣਾਉਂਦੀ ਹੈ ਫਿਰ ਕਲਾਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਵੀ ਮਤਲਬ ਜਿਹੜਾ ਜ਼ਿਆਦਾ ਮੋਟਾ ਹੈਗਾ ਬਾਈ ਜੀ, ਇਹ ਤੋਂ ਬਾਅਦ ਚ ਲਤੜਨ ਚ ਵੀ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਨਾ ਬਾਈ।
ਲਤਰਨ 'ਚ ਵੀ ਦਿੱਕਤ ਆਉਂਦੀ ਹੈ ਬਈ, ਬਾਕੀ ਖਾਣ 'ਚ ਵੀ ਨਹੀਂ, ਮੰਨ ਕੇ ਚਲੋ ਉਹ ਚੀਜ਼ ਵਧੀਆ ਹੁੰਦੀ ਤਾਂ ਬਰੀਕ
ਇੱਕ ਗੱਲ ਮੇਨ ਹੋਰ ਆ ਨਾ ਹਰਮਨ ਬਾਈ, ਥਾਂ ਵੀ ਬਹੁਤ ਜ਼ਿਆਦਾ ਉਹਦੇ ਨਾਲੋਂ ਘੱਟ ਘੇਰਦੀ ਹੈ ਨਾ ਬਾਈ ਇਹ।
ਥਾਂ ਵੀ ਘੱਟ ਘੇਰਦੀ ਹੈ ਬਈ।
ਠੀਕ।
ਬਾਕੀ ਮੇਨ ਚੀਜ਼ ਕੁਆਲਿਟੀ ਹੈ ਬਈ।
ਕੁਆਲਿਟੀ।
ਹਾਂ, ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਐਨ ਵਿੱਚ ਦੀ ਫੇਸ ਦੀ ਨਾ ਆਪਣਾ ਇਹੋ ਜਿਹਾ ਪੇਂਟ ਕੁਆਲਿਟੀ ਹੈਗੀ ਇਹਦੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਬਾਹਰਲੀ ਤਕਨੀਕ ਦੀ ਹੈਗੀ। ਚਾਲ ਚਲਾਵਾ ਬਾਈ ਪਹਿਲਾਂ ਯੂਜ਼ ਕਰਕੇ ਦੇਖੀਏ ਕਿ ਬਾਈ ਜੀ?
ਚਾਲ ਚਲਾਵਾ ਤਾਂ ਬਈ ਐਂ ਸਮਝ ਲਓ ਤੁਸੀਂ ਬੱਟਾਂ ਵਾਲਾ ਜਿੰਦਰਾ ਦੇਖਿਆ ਹੋਣਾ, tractor ਮਗਰ ਜਿਹੋ ਜਿਹਾ ਉਹ ਪਾਲਿਆ ਉਹੋ ਜਿਹੀ ਇਹ ਮਸ਼ੀਨ ਪਾਲੀ, ਇੰਨੀ ਹਲਕੀ ਵਧੀਆ ਕੁਆਲਿਟੀ ਦੀ ਆ ਵੀ ਕਹਿਣ ਦਾ ਭਾਵ ਹਲਕੀ ਦਾ ਭਾਵ ਇਹ ਨਹੀਂ ਹੈ ਉਹੀ ਹਲਕੀ ਜੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਕੁਆਲਿਟੀ ਇਹਦੀ ਉੱਤੋਂ ਦੀ ਹੈਗੀ ਹਰ ਇੱਕ ਮਸ਼ੀਨ ਦੇ ਨਾਲੋਂ, ਪਰ ਵੀ ਆਪਣੇ tractor ਦੀਆਂ ਲਾਈਕਾਂ ਵਗੈਰਾ ਨਹੀਂ ਤੋੜਦੀ, ਉਹ ਪੂਰੀ ਸੰਭਾਲ ਦੇ ਵਿੱਚ ਬੈਲੈਂਸ ਕਰਿਆ ਹੋਇਆ ਵਜਨ ਆ।
ਠੀਕ ਹੈ।
ਇੱਧਰ ਟਰਾਲੀ ਪਾਵਾਂਗੇ ਆਪਾਂ, ਉਧਰ ਵਜਨ ਆਊਗਾ, ਇੱਧਰ ਆਊਗਾ, ਵੀ ਬੈਲੈਂਸ ਇੱਕੋ ਜਿਹਾ ਰਹੂਗਾ ਲਿੰਕਾਂ ਤੇ, ਵੱਧ ਘੱਟ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ।
ਮੇਨ ਚੀਜ਼ ਇਹ ਹੈ ਜੀ ਇਹਦੀ ਕੁਆਲਿਟੀ ਹਾਈ ਹੈ ਜੀ।
ਠੀਕ ਹੈ ਬਾਈ, ਕੁਆਲਿਟੀ ਹਾਈ ਰਹੂਗੀ ਕਹ ਲਈਏ, ਫੁੱਲ ਕਹੇ।
ਪੇਂਟ ਦੇ ਵਿੱਚ ਧੁੱਪੇ ਜਿਵੇਂ ਮਰਜ਼ੀ ਪਈ ਰਵੇ ਇਹ, ਜਿਵੇਂ ਕਈ ਕਿਸਾਨ ਭਰਾਵਾਂ ਦਾ ਸ਼ੈੱਡ ਨਹੀਂ ਹੁੰਦਾ ਹਨਾ, ਬਾਹਰ ਪਿਆ ਰਹਿੰਦਾ, ਤਾਂ ਜਿਵੇਂ ਮਰਜ਼ੀ ਪਿਆ ਰਵੇ ਇਹਦਾ ਪੇਂਟ ਨਹੀਂ ਖਰਾਬ ਹੁੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤਾਂ ਮਿੱਤਰੋ ਗੱਲ ਹੋਰ ਕਰੀਏ ਬਾਈ ਜੀ, ਨਾਲ ਨਾਲ ਕਲਰ ਤੇ ਵੀ ਬਾਈ ਪੂਰਾ ਧਿਆਨ ਦਿੱਤਾ ਹੋਇਆ ਕੰਪਨੀ ਨੇ ਨਾ ਬਾਈ।
ਹਾਂਜੀ ਹਾਂ ਬਈ, ਪੂਰਾ
ਠੀਕ ਹੈ ਬਾਈ ਜੀ, ਇੰਪੋਰਟਡ ਮਸ਼ੀਨ ਕਹਿ ਲਈਏ ਨਾ ਬਾਈ ਜੀ ਇਹਨੂੰ।
ਇੰਪੋਰਟਡ ਮਸ਼ੀਨ ਆ, ਸਾਰੀ ਬਾਹਰੋਂ ਆਉਂਦੀ ਹੈ ਜੀ, ਤਾਂ ਕਰਕੇ ਤਕਨੀਕ ਦਾ ਫਰਕ, ਕੁਆਲਿਟੀ ਦਾ ਫਰਕ ਤਾਂ ਹੋਣਾ ਹੀ ਹੈ।
ਠੀਕ ਹੈ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਦਸ਼ਮੇਸ਼ ਦਾ ਇਹ ਹੈਗਾ ਸੁਪਰ ਸੀਡਰ ਹੈ ਨਾ ਬਾਈ ਜੀ।
ਹਾਂਜੀ,
ਤੇ ਇਹ ਕਿੰਨੇ ਕਿੰਨੇ ਫੁੱਟੇ ਚ ਮਿਲ ਜਾਂਦਾ ਬਾਈ ਜੀ ਆਪਣੇ ਕੋਲੇ?
ਇਹ ਵੀ ਬਾਈ ਜੀ ਆਪਣੇ ਕੋਲ ਸੱਤ ਫੁੱਟ, ਅੱਠ ਫੁੱਟ, ਨੌ ਫੁੱਟ ਅਵੇਲੇਬਲ ਹੁੰਦਾਗਾ ਤੇ ਬਾਦਲ ਰੋਡ ਪਿੰਡ ਨਰੂਆਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤੁਸੀਂ ਦੇਖ ਸਕਦੇ ਹੋਗੇ ਵੀ ਇਹਦੀ ਵੀ ਕੁਆਲਿਟੀ ਦੀ ਜੇ ਗੱਲ ਕਰੀਏ, ਪੇਂਟ ਕੁਆਲਿਟੀ ਮੰਨ ਕੇ ਚੱਲੋ ਵੀ ਟੌਪ ਹੀ ਹੈ ਇਹਦੀ ਵੀ ਸਾਰਾ ਕੁਝ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ,
ਹਾਂ, ਬਾਕੀ ਆ ਕੇ ਵਿਜ਼ਿਟ ਕਰ ਸਕਦਾ ਕਿਸਾਨ ਭਰਾ, ਕੇ ਦੇਖ ਸਕਦਾ ਇੱਕ ਵਾਰੀ, ਅੱਖੀ ਦੇਖੀ ਚੀਜ਼ ਦਾ ਬਹੁਤ ਫਰਕ ਹੁੰਦਾ।
ਫਰਕ ਹੁੰਦਾ ਗਾ।
ਹਾਂਜੀ,
ਸਹੀ ਗੱਲ ਆ ਬਾਈ। ਬਾਕੀ ਬਈ ਵੀਡੀਓ ਦਿਖਾ ਦੇਣਗੇ ਬਾਈ ਵੀ ਹਨਾ ਵੀ ਕਿਵੇਂ ਦਾ ਚੱਲਦਾ ਗਾ ਨਾ ਬਾਈ।
ਕਿਵੇਂ ਦਾ ਚੱਲਦਾ, ਜੇ ਕਿਸੇ ਭਰਾ ਨੇ ਰਿਵਿਊ ਲੈਣਾ ਜਾਂ ਸਾਲ ਦੋ ਸਾਲ ਜਿਹੜਾ ਚੱਲਿਆਗਾ ਆਪਾਂ ਨੂੰ ਉਹ ਦਿਖਾ ਦਿਓ, ਉਹਦੀ ਕੁਆਲਿਟੀ ਦੇ ਬਾਰੇ ਪਤਾ ਲੱਗ ਜਾਂਦਾ ਹੈਗਾ, ਤਾਂ ਉਹ ਚੀਜ਼ ਆ ਕੇ ਦੇਖ ਸਕਦੇ ਆਪਣੇ।
ਠੀਕ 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 ਹੈ ਜੀ। ਠੀਕ ਆ ਬਈ, ਕਿਸੇ ਤੋਂ ਸੁਣ ਕੇ ਨਾ ਆਓ, ਬਾਈਆਂ ਤੋਂ ਸੁਣ ਕੇ ਚੀਜ਼ ਲਓ ਹਨਾ ਬਈ।
ਹਾਂ, ਆਪਾਂ ਬਈ ਆਪਾਂ ਸਹੀ ਰਾਏ ਦੇਵਾਂਗੇ ਵੀ ਜਿਹੜੀ ਚੀਜ਼ ਆਪਣੇ ਸਾਹਮਣੇ ਹੋਊਗੀ ਉਹਦੇ ਬਾਰੇ ਆਪਾਂ ਕੱਲੀ ਕੱਲੀ ਆਪਣਾ ਕੰਮ ਆ ਵੀ ਵਿਸਤਾਰ ਨਾਲ ਸਮਝਾਉਣਾ, ਇਹਦੇ ਵਿੱਚ ਆਹ ਫਰਕ ਆ, ਇਹਦਾ ਐ ਰੋਟਾਵੇਟਰ ਬਣਦਾ।
ਠੀਕ ਹੈ ਜੀ।
ਬਾਕੀ ਕਿਸਾਨ ਭਰਾ ਦੀ ਮਰਜ਼ੀ ਆ, ਕਿਸਾਨ ਭਰਾ ਨੇ ਪੈਸੇ ਲਾਉਣੇ ਆ, ਆਪਾਂ ਜਿਹੜਾ ਸਾਰਾ ਆਪਦੇ ਵੱਲੋਂ ਜਿਹੜੀ ਪੂਰੀ ਕੋਸ਼ਿਸ਼ ਕਰਾਂਗੇ ਵਧੀਆ ਚੀਜ਼।
ਠੀਕ ਹੈ ਜੀ। ਠੀਕ, ਪੂਰੀ ਕੋਸ਼ਿਸ਼ ਕਰਦੇ ਆ ਵੀ ਵਧੀਆ ਚੀਜ਼ ਦਈਏ ਨਾ ਬਈ, ਕਿਉਂਕਿ ਬਈ ਕਈ ਵਾਰ ਹੁੰਦਾਗਾ ਉਹ ਕਹਿੰਦੇ ਹੁੰਦੇ ਨੇ ਨਾ ਕਿ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰੋ ਵਾਰ।
ਹਾਂਜੀ ਹਾਂ, ਇਹ ਤਾਂ ਹੈ ਬਈ। ਹਾਂਜੀ ਹਾਂਜੀ ਹਾਂ, ਹੁਣ ਤਾਂ
ਤੇ ਇੱਕ ਆਹ ਚੀਜ਼ ਦਿਖਾ ਦਿੰਦੇ ਮਿੱਤਰੋ ਤੁਹਾਨੂੰ, ਇਹ ਚੀਜ਼ ਨਾ ਬਾਈ ਕਹਿੰਦੇ ਨਾ ਚਾਹੇ ਦੀ ਜਿੱਥੇ ਬਣਦੀ ਆ ਤੁਸੀਂ ਉੱਥੇ ਜਾ ਕੇ ਪਤਾ ਕਰਿਓ, ਉੱਥੋਂ ਵੀ ਨਹੀਂ ਮਿਲਣੀ ਨਾ ਬਈ। ਉਹ ਵੀ ਕਹਿਣਗੇ ਵੀ ਹਰਮਨ ਵਾਲੇ ਦੇ ਵਗ ਜਾਓ।
ਉੱਥੋਂ ਹਰਮਨ ਦੇ ਵਗ ਜਾਓ। ਬਾਕੀ ਬਈ ਪੰਜਾਬ, ਹਰਿਆਣਾ, ਰਾਜਸਥਾਨ ਤਿੰਨੇ ਸਟੇਟਾਂ ਦੇ ਵਿੱਚੋਂ ਜਾਂ ਤਾਂ ਇਹ ਆਪਣੇ ਕੋਲੋਂ ਮਿਲਦਾ ਜਾਂ ਕੁਛ ਕੁ ਪਰਸੈਂਟ ਜਿਹੜਾ ਜਿੱਥੇ ਬਣਦਾ ਉੱਥੋਂ ਮਿਲ ਜੂਗਾ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਇਹਦਾ ਸਟਾਕ ਉੱਥੋਂ ਵੀ ਕੁਝ ਕੁ ਪਰਸੈਂਟ, ਆਪਣੇ ਕੋਲੇ ਜਿਹੜਾ ਸਟਾਕ ਹੈ ਇਹ ਹੁੰਦਾ ਹੀ ਹੁੰਦਾ।
ਉੱਥੋਂ ਵੀ ਕੁਝ ਕੁ ਪਰਸੈਂਟ। ਠੀਕ ਹੈ ਜੀ।
ਸਬਸਿਡੀ ਦੇ ਵਿੱਚ ਇਹ ਵੀ ਅਪਰੂਵਡ ਆ, ਤੁਸੀਂ ਦੇਖ ਸਕਦੇ ਹੋ ਸੀਰੀਅਲ ਨੰਬਰ ਕੱਢੇ ਹੋਏ ਨੇ, ਸਬਸਿਡੀ ਦੇ ਵਿੱਚ ਇਹ ਪਾਸ ਆ।
ਠੀਕ ਹੈ ਜੀ। ਕਿੰਨੀ ਸਬਸਿਡੀ ਆਉਂਦੀ ਹੈ ਬਾਈ ਜੀ ਇਹ ਤੇ?
ਇਹ ਤੇ ਆ ਜਾਂਦੀ ਹੈ ਬਾਈ ਜੀ ਸਾਢੇ ਸਤਾਈ ਹਜ਼ਾਰ ਰੁਪਿਆ।
ਸਾਢੇ ਸਤਾਈ ਹਜ਼ਾਰ ਰੁਪਇਆ।
ਹਾਂ, ਬਾਕੀ ਹੁਣ ਕਾਫੀ ਕਿਸਾਨ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਜਿਨ੍ਹਾਂ ਕੋਲੇ ਬੇਲਰ ਨਹੀਂ ਹੈਗਾ, ਆਮ ਚਲਾਉਂਦੇ ਨੇ ਇਹਨੂੰ, ਤਾਂ ਉਹ ਕਹਿੰਦੇ ਨੇ ਰੇਟ ਬਹੁਤ ਜ਼ਿਆਦਾ ਹਾਈ ਹੈ ਇਹਦਾ, ਪਰ ਉਹ ਫੋਨ ਤੇ ਕਹਿੰਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਕ ਵਾਰੀ ਆਪਾਂ ਬੇਨਤੀ ਕਰਾਂਗੇ ਕਿਸਾਨ ਭਰਾਵਾਂ ਨੂੰ ਵੀ ਇੱਥੇ ਆ ਕੇ ਇੱਕ ਵਾਰੀ ਹੋਰ ਰੀਪਰ ਦੇਖ ਕੇ ਤੁਸੀਂ ਇਹ ਰੀਪਰ ਜ਼ਰੂਰ ਦੇਖ ਲਿਓ, ਕੁਆਲਿਟੀ ਇੱਕ ਵਾਰੀ ਜ਼ਰੂਰ ਦੇਖ ਲਿਓ, ਬਾਕੀ ਤੁਹਾਨੂੰ ਆਪ ਹੀ ਰਿਜ਼ਲਟ ਦਾ ਪਤਾ ਲੱਗ ਜੂ।
ਠੀਕ
ਬਾਕੀ ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਵੀ ਜਿਹੜੇ ਭਰਾ ਨੇ ਆਪਣੇ ਤੋਂ ਲੈਤੇ ਨੇ, ਤੁਸੀਂ ਯਕੀਨ ਕਰੋਗੇ ਸੱਤ ਤੋਂ ਅੱਠ ਦਸ ਦਸ ਰੀਪਰ ਵੀ ਆਪਣੇ ਤੋਂ ਇੱਕੋ ਘਰੇ ਗਏ ਹੋਏ ਨੇ ਬੇਲਰਾਂ ਵਾਲੇ ਭਰਾਵਾਂ।
ਠੀਕ ਹੈ ਜੀ। ਠੀਕ ਹੈ। ਇੱਕ ਗੱਲ ਹੋਰ ਆ ਬਾਈ, ਚਾਹੀਦੀ ਇਹਨੂੰ ਕੋਠੇ ਤੇ ਚੜ ਕੇ ਨਾ ਫੇਰ ਡੇਗ ਦਿਓ, ਵਿੰਗਾ ਨਹੀਂ ਹੋਊਗਾ।
ਹਾਂਜੀ,
ਜਿਹੜੀਆਂ ਆਮ ਕੰਪਨੀਆਂ ਨੇ ਨਾ, ਇਹਨਾਂ ਦੇ ਵਿੱਚ ਦੀ ਨਾ ਸਾਈਡਾਂ ਵਾਲਿਆਂ ਵਿੱਚ ਦੀ, ਪੱਲਿਆਂ ਵਿੱਚ ਦੀ ਮੋਗੇ ਨਿਕਲ ਜਾਂਦੇ ਨੇ ਨਾ, ਬਾਜ ਬਾਜ ਰੋਲੇ ਬਾਈ।
ਮੋਗੇ ਨਿਕਲ ਜਾਂਦੇ ਨੇ ਬਈ, ਸਾਲ ਦੋ ਸਾਲਾਂ ਬਾਅਦ ਬੈਲਟ ਵਾਲੀ ਦੁਕਾਨ ਤੇ ਲਿਜਾਣਾ ਹੀ ਪੈਂਦਾ ਉਹਦਾ। ਪਰ ਇਹ ਇੰਨਾ ਕੁ ਜ਼ਿਆਦਾ ਸ਼ੁੱਧ ਆ, ਹੈਵੀ ਗੇਅਰ ਲੱਗਿਆ ਹੋਇਆ, ਕੋਈ ਬੈਲਟ ਦਾ ਨਿਸ਼ਾਨ ਨਹੀਂ ਲਾਉ, ਬਾਅਦ ਚ ਤੁਹਾਨੂੰ ਵੈਲਡ ਕਰਾਉਣ ਦੀ ਲੋੜ ਹੈਗੀ।
ਠੀਕ ਹੈ ਜੀ,
ਸਾਰਿਆਂ ਨਾਲੋਂ ਟੌਪ ਕੁਆਲਿਟੀ ਦੀਆਂ ਚੀਜ਼ਾਂ ਪਾਈਆਂ ਹੋਊਗੀਆਂ।
ਠੀਕ ਹੈ ਜੀ,
ਜੇ ਤੁਸੀਂ ਪੀਟੀਓ ਸ਼ਾਫਟ ਦੀ ਗੱਲ ਕਰੋ, ਗੇਅਰ ਦੀ ਗੱਲ ਕਰੋ, ਇਹਦੀਆਂ ਛੁਰੀਆਂ ਦੀ ਗੱਲ ਕਰੋ, ਜਿਹੜੀ ਕਿਸਾਨ ਭਰਾ ਨੂੰ ਲੱਗਦੀ ਹੈ ਵੀ ਆਹ ਟੌਪ ਆ, ਜਮਾ ਉਸੇ ਕੰਪਨੀ ਦੀਆਂ ਲਾਈਆਂ ਹੋਈਆਂ ਨੇ।
ਠੀਕ ਠੀਕ ਹੈ, ਠੀਕ ਹੈ,
ਪੂਰੀ ਹੈਵੀ ਜਿਹੜੀ ਲੱਤ ਆ ਥੱਲੜੀ, ਜਿਹੜੀ ਨੇ ਮੰਨ ਕੇ ਚੱਲੋ ਵਾਲ ਵੱਢਣਾ, ਚੌਵੀ ਘੰਟੇ ਘੁੰਮੀ ਜਾਣਾ, ਉਹ ਚੀਜ਼ ਪੂਰੀ ਹੈਵੀ ਲੱਗੀ ਹੋਈ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਮਤਲਬ ਬਲੇਡ 'ਚ ਵੀ ਬਈ ਤਿੰਨ ਤਿੰਨ ਨਟ ਲਾਏ ਹੋਏ ਨੇ ਨਾ ਬਈ।
ਤਿੰਨ ਤਿੰਨ ਨਟ ਲਾਏ ਹੋਏ ਨੇ। ਬਾਕੀ ਇਹੋ ਜੀ ਛੁਰੀ ਜਿਹੜੀ ਕੋਈ ਰੀਪਰ ਵਾਲਾ ਨਹੀਂ ਲਾਉਂਦਾ, ਜਿਹੜੀ ਆਪਾਂ ਲਾ ਕੇ ਦੇਵਾਂਗੇ।
ਠੀਕ ਹੈ ਬਈ, ਪ੍ਰਾਈਜ਼ ਮੌਕੇ ਤੇ ਹੋ ਜਾਊਗਾ।
ਹਾਂ, ਇੰਨਾ ਪ੍ਰਾਈਜ਼ ਮੌਕੇ ਤੇ ਮਾਣ ਤਾਨ ਹੈਗਾ ਇਹਦੇ ਵਿੱਚ।
ਠੀਕ ਹੈ ਬਾਈ ਜੀ। ਤੇ ਇੱਕ ਤੁਹਾਨੂੰ ਬਈ ਸ਼ਕਤੀ ਵਾਲਿਆਂ ਦਾ ਬਾਈ ਜੀ ਗ੍ਰੇ ਖੜਾਉਣ ਵਾਲਾ ਵੀ ਦਿਖਾ ਦਿੰਦੇ ਬਾਈ ਜੀ, ਇੱਧਰ ਪਿਆ ਜਸਪ੍ਰੀਤ।
ਹਾਂਜੀ ਬਾਈ, ਨਿੱਕੇ ਪੁਰਜੇ ਵੀ ਜਿਹੜੇ ਆਪਣੇ ਕੋਲੇ ਕਾਫੀ ਕਿਸਾਨ ਅਵੇਲੇਬਲ ਹੁੰਦੇ ਨੇ।
ਠੀਕ ਹੈ, ਅਵੇਲੇਬਲ ਹੁੰਦੇ ਨੇਗੇ।
ਕਿਸੇ ਭਰਾ ਨੇ ਲੋਨ ਵਗੈਰਾ ਕਰਵਾਉਣਾ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ, ਠੀਕ
ਨਿੱਕੀਆਂ ਚੀਜ਼ਾਂ ਆਪਣੇ ਕੋਲੋਂ ਮਿਲ ਜਾਂਦੀਆਂ। ਰੇਹ ਖਲਿਆਰਨ ਵਾਲੀ ਹੈ ਜਿਹੜੀ ਸ਼ਕਤੀਮਾਨ ਦੀ, ਪੂਰੀ ਹੈਵੀ ਕੁਆਲਿਟੀ ਦੀ।
ਠੀਕ ਹੈ ਜੀ,
ਇਹ ਵੀ ਤੁਹਾਨੂੰ ਆਪਾਂ ਦੱਸਿਆ ਵੀ ਕੁਆਲਿਟੀ ਦੇ ਵਿੱਚ ਆਪਣਾ ਮੇਨ ਫੋਕਸ ਆ, ਤੇ ਪੂਰੀ ਹੈਵੀ ਕੁਆਲਿਟੀ ਦੇ ਵਿੱਚ ਆ।
ਠੀਕ ਹੈ ਜੀ,
ਥੱਲੇ ਗੇਅਰ ਲੱਗਿਆ ਹੋਇਆ, ਪੀਟੀਓ ਸ਼ਾਫਟ ਤੇ ਚੱਲਦੀ ਹੈ ਇਹ, ਤੇ ਇਹ ਵੀ ਜਿਹੜੀ ਆਪਣੇ ਕੋਲੋਂ ਅਵੇਲੇਬਲ ਹੁੰਦੀ ਹੈ ਜੀ।
ਠੀਕ ਹੈ। ਨਾ ਤਾਂ ਲੈਣੀਆਂ ਨੇ ਗਾਲਾਂ ਬਈ, ਠੀਕ ਹੈ, ਚੀਜ਼ ਕੁਆਲਿਟੀ ਦੇ ਵਿੱਚ ਜੀ, ਪੈਸਾ ਘੱਟ ਕੁਆਲਿਟੀ ਦਾ ਵੀਰੇ।
ਹੂੰ ਚੀਜ਼ ਕੁਆਲਿਟੀ ਦੀ ਦੇਣੀ ਆ। ਹਾਂ, ਚੀਜ਼ ਆਪਾਂ ਕੁਆਲਿਟੀ ਦੇ ਵਿੱਚ ਜਾਲੀ ਲੱਗੀ ਹੋਈ ਆ ਹਨਾ, ਤੇ ਮੰਨ ਕੇ ਚਲੋ ਮੇਨ ਫੋਕਸ ਆਪਣਾ ਕੁਆਲਿਟੀ ਤੇ ਆ।
ਠੀਕ ਹੈ, ਠੀਕ ਹੈ ਜੀ,
ਬਾਕੀ ਆਪਣੇ ਕੋਲੋਂ ਪੁਰਾਣੇ ਨਵੇਂ ਹਰ ਇੱਕ ਇੰਪਲੀਮੈਂਟ ਮਿਲ ਜਾਂਦਾ।
ਠੀਕ ਹੈ, ਠੀਕ ਹੈ ਬਾਈ ਜੀ,
ਹਾਂ, ਬਾਕੀ ਬੱਟਾਂ ਵਾਲਾ ਜਿੰਦਰਾ ਦਿਖਾ ਸਕਦੇ ਹੋ ਆਪਾਂ ਤੁਹਾਨੂੰ, ਜਿਹੜਾ ਕਰਚਿਆਂ ਵਾਲਾ ਰੀਪਰ ਦਿਖਾਇਆ ਨਿਊ ਪੰਜਾਬ ਦਾ, ਉਸੇ ਕੰਪਨੀ ਦਾ ਇਹ।
ਠੀਕ ਹੈ ਜੀ,
ਤੇ ਬਈ ਇੱਕ ਵਾਰੀ ਮੰਨ ਕੇ ਚਲੋ ਵੀ ਜੇ ਤੁਸੀਂ ਵਰਤ ਲਿਆ ਨਾ, ਤੁਸੀਂ ਪਿੰਡ ਦੇ ਵਿੱਚ ਚਾਰ ਹੋਰ ਦਵਾਓਗੇ, ਇਹੋ ਜਿਹਾ ਜਿੰਦਰਾ ਇਹ ਵੀ ਪੂਰਾ ਵਧੀਆ।
ਹਾਂਜੀ, ਠੀਕ ਹੈ ਜੀ।
ਤੁਸੀਂ ਇਹ ਦੇਖ ਸਕਦੇ ਹੋ, ਇਹ ਐਡਜਸਟ ਵੀ ਹੋ ਜਾਂਦਾ।
ਐਡਜਸਟ ਵੀ ਹੋ ਜਾਂਦਾ ਗਾ।
ਕਾਫੀ ਕਿਸਾਨ ਆਪਣੇ ਕੋਲੇ ਦੂਜਾ ਮਾਡਲ ਵੀ ਆ ਜਾਂਦਾ ਜਿਹੜਾ ਸਾਈਡ ਤੇ ਆਪਣਾ ਸਿੱਧਾ ਊਂ ਘੁੱਕ ਜਾਂਦਾ ਵੀ ਬਾਹਲਾ, ਹਾਂ ਵੀ ਮੈਨੂਅਲ ਹੁੰਦਾ।
ਠੀਕ ਹੈ ਜੀ, ਮਤਲਬ ਪ੍ਰੈਸ਼ਰ ਵਾਲਾ ਜਾਣਾ ਕਹਿੰਦਾ ਨਾ ਵੀ।
ਇਹਦੇ ਥੋੜੇ ਜਿਹੇ ਨਟ ਖੋਲਣੇ ਪੈਂਦੇ ਨੇ, ਤੇ ਉਹ ਵੀ ਆਪਣੇ ਕੋਲੋਂ ਮਿਲ ਜੂਗਾਗਾ।
ਠੀਕ ਠੀਕ
ਤੇ ਜੇ ਕਿਸੇ ਕਿਸਾਨ ਭਰਾ ਨੇ ਉਹ ਲੈਣਾ ਹੋਵੇ, ਬਾਕੀ ਇਹਦੇ ਵਿੱਚ ਵੀ ਕੋਈ ਟੈਨਸ਼ਨ ਵਾਲਾ ਕੰਮ ਨਹੀਂ, ਕੋਈ ਲਾਂਭੇ ਵਾਲਾ ਕੰਮ ਨਹੀਂ ਆਪਣੇ ਤੋਂ।
ਠੀਕ ਹੈ ਜੀ, ਠੀਕ ਠੀਕ ਹੈ। ਕਹਿੰਦੇ ਹੁੰਦੇ ਬਈ ਜਿੰਨਾ ਕਾ ਮਿੱਠਾ ਪਾ ਲਿਆ ਨਾ ਬਈ ਉਨਾ ਕੁ ਹੋ ਜੂਗਾ ਨਾ।
ਉਹ ਹਾਂ, ਇਹ ਤਾਂ ਹੈ ਬਈ, ਬਸ ਉਹਦਾ ਰੇਟ ਦਾ ਥੋੜਾ ਜਿਹਾ ਫਰਕ ਹੁੰਦਾ।
ਠੀਕ ਹੈ, ਉਹ ਜਿਹਾ ਬਈ ਜੇ ਜਿਹਾ ਪਾਵਰ ਹੋ ਜਾਊਗਾ, ਉਹ ਜਿਹਾ ਬਈ ਜੀ ਥੋੜਾ ਜਿਹਾ ਹੋ ਜਾਊਗਾ, ਪੈਸੇ ਬਚ ਜਾਣਗੇ।
ਹਾਂਜੀ ਹਾਂਜੀ,
ਠੀਕ ਹੈ ਬਈ, ਸੌਖੇ ਹੋ ਜਾਓਗੇ।
ਸੌਖੇ ਹੋਏ। ਹਾਂਜੀ, ਥੋੜਾ ਜਿਹਾ ਫਰਕ ਤਾਂ ਪੈਂਦਾ ਹੀ ਹੈ।
ਠੀਕ ਹੈ ਬਈ। ਕੰਪਿਊਟਰ ਕਰਾ ਵਗੈਰਾ ਬਈ, ਤੂੜੀ ਵਾਲੀਆਂ ਮਸ਼ੀਨਾਂ।
A to Z ਬਾਈ ਜੀ, ਆਪਣੇ ਕੋਲੋਂ ਇਹੋ ਜਿਹਾ ਕੋਈ ਇੰਪਲੀਮੈਂਟ ਨਹੀਂ ਜਿਹੜਾ ਆਪਣੇ ਕੋਲੋਂ ਨਾ ਮਿਲਦਾ ਹੋਵੇ, ਤੇ ਕੁਆਲਿਟੀ ਵਾਲਾ ਮਿਲੂਗਾ।
ਠੀਕ ਹੈ,
ਬਾਕੀ ਆਪਾਂ ਤੁਹਾਨੂੰ ਜੇ ਕਿਸੇ ਭਰਾ ਨੇ ਕੋਈ ਹੋਰ ਇੰਪਲੀਮੈਂਟ ਅਵੇਲੇਬਲ ਕਰਵਾਉਣਾ ਕੋਈ ਵੀ, ਤਾਂ ਲੋਨ ਦੇ ਵਿੱਚ ਪਵਾਉਣਾ ਜਾਂ ਸਬਸਿਡੀ ਦੇ ਵਿੱਚ ਨਿਕਲਿਆ, ਹਰ ਇੱਕ ਇੰਪਲੀਮੈਂਟ ਆਪਣੇ ਕੋਲੋਂ ਮਿਲ ਜਾਂਦਾ ਜੀ।
ਠੀਕ ਹੈ, ਠੀਕ ਹੈ ਬਈ। ਹੋਰ ਕੰਪਨੀ ਨੂੰ ਬਈ ਜਦੋਂ ਉਰੋਂ ਆ ਕੇ ਵਾਲਾ ਰੇਟ ਖਰੀਦੂਗਾ, ਫਰਕ ਹੋਊਗਾ ਬਈ?
ਬਾਈ ਪਹਿਲੀ ਗੱਲ ਰੇਟ ਦਾ ਵੀ ਫਰਕ ਹੋਊਗਾ, ਤੇ ਪਹਿਲੀ ਗੱਲ ਜਿਹੜਾ ਮੇਨ ਆ ਜਿਹੜੀ ਉਹ ਕੁਆਲਿਟੀ ਦਾ ਫਰਕ ਹੋਊਗਾ।
ਠੀਕ ਹੈ ਜੀ,
ਆਪਾਂ ਕੁਆਲਿਟੀ ਪੂਰੀ ਕੱਲੀ ਕੱਲੀ ਚੀਜ਼ ਸਮਝਾਵਾਂਗੇ ਵੀ ਸਾਡੀ ਆਹ ਚੀਜ਼ ਦੇ ਵਿੱਚ ਆਹ ਅੰਤਰ ਆ, ਬਾਕੀ ਹਰ ਇੱਕ ਕਿਸਾਨ ਭਰਾ ਦੀ ਅੱਡੋ ਅੱਡ ਇੱਛਾ ਹੁੰਦੀ ਹੈ ਕੋਈ ਵੀ ਚੀਜ਼ ਲੈਣੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਬਾਈ ਵੀ ਪੰਜ ਕਿੱਲੇ ਵਾਲੇ ਵੀਰ ਨੂੰ ਕਿਹੜਾ tractor ਚਾਹੀਦਾ, ਪੰਦਰਾਂ ਕਿੱਲੇ ਵਾਲੇ ਨੂੰ ਕਿਹੜਾ tractor ਚਾਹੀਦਾ ਲੈਣਾ ਹੈ।
ਕਿਹੜਾ tractor ਚਾਹੀਦਾ, ਹਾਂ ਹਾਂ, ਉਹ ਉਹ ਹਿਸਾਬ ਨਾਲ ਆਪਣੇ ਕੋਲੋਂ ਚੀਜ਼ਾਂ ਮਿਲ ਵੀ ਜਾਣਗੀਆਂ, ਕੋਈ ਦਿੱਕਤ ਨਹੀਂ ਹੈਗੀਆਂ, ਇੱਕ ਜਾਇਜ਼ ਜਿਹੇ ਰੇਟ ਤੇ ਮਿਲਣਗੀਆਂ।
ਠੀਕ ਹੈ। ਠੀਕ ਆ ਬਾਈ, ਮਤਲਬ ਜੇ ਤੁਸੀਂ ਵੱਧ ਟਾਈਮ ਯੂਜ਼ ਕਰਨੀ ਹੈ ਚੀਜ਼ ਤਾਂ ਬਾਈ ਉਹੇ ਜਿਹੀ ਦੇਣਗੇ, ਜੇ ਥੋੜਾ ਟਾਈਮ ਯੂਜ਼ ਕਰਨੀ ਹੈ ਤਾਂ ਉਹੇ ਜਿਹੀ ਮਿਲ ਜੂ ਨਾ ਬਾਈ।
ਹਾਂਜੀ ਹਾਂ ਬਾਈ, ਸਾਰੀ ਚੀਜ਼।
ਤੇ ਆਉਣਾ ਕਿੱਥੇ ਹੈ ਬਾਈ ਜੀ?
ਆਉਣਾ ਬਾਈ ਜੀ ਬਾਦਲ ਰੋਡ, ਪਿੰਡ ਨਰੂਆਣਾ ਤੇ ਜ਼ਿਲ੍ਹਾ ਬਠਿੰਡਾ। ਪਹਿਲਾ ਪਿੰਡ ਹੀ ਆ ਬਠਿੰਡੇ ਵਾਲੀ ਸਾਈਡ ਤੋਂ ਜਦੋਂ ਆਪਾਂ ਬਾਦਲ ਨੂੰ ਜਾਂਦੇ ਆ ਤਾਂ ਨਰੂਆਣਾ ਪਹਿਲਾ ਪਿੰਡ ਹੀ ਆਉਂਦਾ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਰੋਡ ਦੇ ਉੱਤੇ ਹੀ ਆਪਣਾ ਜਿਹੜਾ ਸ਼ੋਰੂਮ ਆ।
ਠੀਕ ਹੈ ਬਾਈ।
ਹਾਂਜੀ ਠੀਕ ਆ, ਨਾ ਨਾ ਠੀਕ, ਓਕੇ ਬਾਈ।
ਠੀਕ ਹੈ ਬਾਈ ਹਰਮਨ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ। ਬਾਕੀ ਬਾਈ ਰੀਲ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ ਕਿਵੇਂ ਦੀ ਲੱਗੀ ਵੀਡੀਓ। ਧੰਨਵਾਦ, ਸਤਿ ਸ਼੍ਰੀ ਅਕਾਲ।